ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਜਿਹੜੀ ਉਧਰ ਆਪਣੀ ਕੁੱਕਰ 'ਚ ਦਾਲ ਬਣਦੀ ਪਈ ਆ ਤੇ ਇੱਧਰ ਆਪਾਂ ਲੱਗੇ ਸੀ ਬਣਾਉਣ ਚੌਲ ਉਬਲੇ ਹੋਏ। ਚੌਲ ਆਪਾਂ ਲਏ ਆ ਧੋ ਤੇ ਇੱਧਰ ਆਪਣਾ ਪਾਣੀ ਵੀ ਗਰਮ ਹੋ ਚੁੱਕਿਆ ਵਾ। ਤੇ ਜਿਵੇਂ ਹੁਣ ਆਪਾਂ ਇੱਕ ਗਲਾਸ ਇਹ ਵਾਲਾ ਲਿਆ ਵਾ ਚੌਲਾਂ ਦਾ ਤੇ ਦੋ ਗਲਾਸ ਆਪਾਂ ਪਾਣੀ ਦੇ ਪਾਉਣੇ ਹੁੰਦੇ ਆ। ਤੇ ਹੁਣ ਪਾਣੀ ਆਪਣਾ ਗਰਮ ਹੋ ਗਿਆ, ਹੁਣ ਆਪਾਂ ਪਾਵਾਂਗੇ ਚੌਲ। ਲਓ ਜੀ, ਚੌਲ ਗਏ ਪੈ। ਤੇ ਹੁਣ ਆਪਾਂ, ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾ ਦੇਵਾਂਗੇ। ਬਿਲਕੁਲ ਫੋਕੇ ਵੀ ਹੈ ਨਾ ਵਧੀਆ ਨਹੀਂ ਲੱਗਦੇ ਹੈਗੇ, ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਦੇਵਾਂਗੇ। ਤੇ ਬਾਕੀ ਇਹ ਚੌਲ ਜੁੜਨ ਨਾ, ਇਹਦੇ ਵਾਸਤੇ ਆਪਾਂ ਤੇਲ ਜਾਂ ਘਿਓ, ਰਿਫਾਇੰਡ, ਤੁਸੀਂ ਜੋ ਵੀ ਯੂਜ਼ ਕਰਦੇ ਹੋ ਉਹੀ ਪਾ ਸਕਦੇ ਹੋ। ਦੋ ਕੁ ਬੂੰਦਾਂ ਆਪਾਂ ਇਹਦੀਆਂ ਪਾ ਦਾਂਗੇ ਤੇਲ ਦੀਆਂ, ਸਰ੍ਹੋਂ ਦਾ ਤੇਲ, ਤੁਸੀਂ ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਤੇ ਇਹ ਜਿਹੜਾ ਆਪਣਾ ਚੌਲ ਆ ਬਿਲਕੁਲ ਵਧੀਆ ਬਣ ਕੇ ਤਿਆਰ ਹੋ ਜਾਣਗੇ। ਲਓ ਜੀ, ਹੁਣ ਆਪਾਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ ਚੌਲ। ਇਹ ਮਿੰਟੋ ਮਿੰਟੀ ਫਟਾਫਟ ਹੀ ਬਣ ਜਾਂਦੇ ਆ। ਤੁਸੀਂ ਵੇਖ ਸਕਦੇ ਹੋ ਚੌਲ ਜਿਹੜੇ ਆਪਣੇ ਕਿੰਨੇ ਮੋਟੇ ਮੋਟੇ ਹਨਾ, ਕੱਲਾ ਕੱਲਾ ਦਾਣਾ ਨਿਖਰ ਕੇ ਆਇਆ ਇਹਨਾਂ ਦਾ ਸਾਹਮਣੇ ਆਪਣੇ, ਤੁਸੀਂ ਵੇਖ ਸਕਦੇ ਹੋ ਹਨਾ, ਬਹੁਤ ਹੀ ਵਧੀਆ ਬਣੇ ਆ। ਤੇ ਉਧਰ ਆਪਣੀ ਦਾਲ ਵੀ ਰੈਡੀ ਹੋ ਚੁੱਕੀ ਆ। ਲਓ ਜੀ, ਇੱਧਰ ਆਪਣੀ ਦਾਲ ਵੀ ਜਿਹੜੀ ਰੈਡੀ ਹੋ ਚੁੱਕੀ ਆ ਤੇ ਉਧਰ ਆਪਣੇ ਚੌਲ ਵੀ ਬਸ ਬਣ ਹੀ ਚੱਲੇ ਆ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।